ਜਿਹੜੇ ਕਿ ਪੈਸੇ ਗਿਣਨ ਵਾਲੀ ਮਸ਼ੀਨ ਹੈ ਜਿਹੜੀ ਉਹ ਮੰਗਾਈ ਗਈ ਹੈਗੀ ਹੈਗੀ ਤੇ ਅ, ਲਗਾਤਾਰ ਸੀਬੀਆਈ ਦੀ ਸਰਚ ਜਿਵੇਂ ਜਾਰੀ ਹੈ। DIG Harcharan Bhullar ਦੇ ਘਰੇ ਅ, ਜਿਹੜੀ ਮਸ਼ੀਨ ਹੈ ਜਿਹੜੀ ਪੈਸੇ ਗਿਣਨ ਵਾਲੀ ਉਹ ਆਖਰਕਾਰ ਮੰਗਾਈ ਗਈ ਹੈ, ਕਿਉਂਕਿ ਸਰਚ ਜਿਸ ਤਰ੍ਹਾਂ ਦੇ ਨਾਲ ਅ, ਕਾਫੀ ਲੰਮੇ ਸਮੇਂ ਤੋਂ ਚੱਲ ਰਹੀ ਸੀ, ਤਾਂ ਤੁਸੀਂ ਦੇਖੋ ਕਿ ਆਖਰ ਕੈਸ਼ ਜ਼ਿਆਦਾ ਹੋ ਸਕਦਾ ਹੈ। ਇਸ ਕਰਕੇ ਮਸ਼ੀਨ ਹੈ ਜਿਹੜੀ ਪੈਸੇ ਗਿਣਨ ਵਾਲੀ ਉਹ ਸੀਬੀਆਈ ਦੀ ਅ, ਟੀਮ ਹੈ ਲੈ ਕੇ ਜਿਹੜੀ ਪਹੁੰਚੀ ਹੈਗੀ। ਸਮਾਂ ਜ਼ਿਆਦਾ ਲੱਗ ਰਿਹਾ ਤਾਂ ਹੋ ਸਕਦਾ ਕਿ ਕੈਸ਼ ਹੈ ਜਿਹੜਾ ਉਹ ਵੀ ਘਰੋਂ ਬਰਾਮਦ ਹੋਇਆ ਹੋਵੇ, ਜਿਸ ਤੋਂ ਬਾਅਦ ਆਖਰਕਾਰ ਇਹ ਤਸਵੀਰਾਂ ਸਾਫ਼ ਤੌਰ ਤੇ ਅ, ਤੁਹਾਨੂੰ ਦਿਖਾ ਰਹੇ ਹਾਂ DIG Harcharan Bhullar ਦੇ ਘਰ ਤੋਂ ਨੇ, ਜਦੋਂ ਦੁਪਹਿਰੇ ਆਖਰ ਹਿਰਾਸਤ ਚ ਲਿਆ ਜਾਂਦਾ ਤੇ ਆਖਰਕਾਰ ਅ, ਕਿਤੇ ਨਾ ਕਿਤੇ ਜਦੋਂ ਸਰਚ ਲੰਬੀ ਚੱਲਦੀ ਹੈ, ਕੈਸ਼ ਬਰਾਮਦ ਹੁੰਦਾ, ਤਾਂ ਲਾਜ਼ਮੀ ਜਿਹੀ ਗੱਲ ਹੈ ਕਿ ਇਸ ਤਰ੍ਹਾਂ ਦੇ ਨਾਲ ਅ, ਜਿਹੜੀ ਸੀਬੀਆਈ ਨੇ ਆਪਦੀ ਅ, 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 ਗੱਡੀ ਦੇ ਵਿੱਚ ਅ, ਪੈਸੇ ਗਿਣਨ ਵਾਲੀ ਜਿਹੜੀ ਮਸ਼ੀਨ ਆ ਮੰਗਾਈ ਹੈ, ਯਾਨੀ ਕਿ ਲਾਜ਼ਮੀ ਜਿਹੀ ਗੱਲ ਹੈ ਕੈਸ਼ ਜ਼ਿਆਦੇ ਆ, ਕੈਸ਼ ਜ਼ਿਆਦੇ ਹੋਣ ਦੇ ਚਲਦੇ ਹੀ ਮਸ਼ੀਨ ਹੁਣ ਮੰਗਾਈ ਗਈ ਹੈ। ਤੇ ਅ, ਅ, ਸਾਫ਼ ਤੌਰ ਤੇ ਆਮ ਤੌਰ ਤੇ ਅਸੀਂ ਦੇਖਦੇ ਹੁੰਦੇ ਆ ਵੀ ਜੇਕਰ ਕੈਸ਼ ਬਹੁਤ ਜ਼ਿਆਦਾ ਹੋ ਜੇ ਤਾਂ ਫਿਰ ਉਸ ਤੋਂ ਬਾਅਦ ਦੇ ਵਿੱਚ ਸੀਬੀਆਈ ਮਸ਼ੀਨ ਮੰਗਾਉਂਦੀ ਹੈ। ਤਾਂ ਮਸ਼ੀਨ ਮੰਗਾਉਣ ਦਾ ਮਤਲਬ ਹੀ ਇਹੀ ਹੈ, ਪੈਸੇ ਜਿਹੜੇ ਅੱਜ ਵੀ ਅ, ਅ, ਲੈਂਦੇ ਹੋਏ ਫੜਿਆ ਗਿਆ ਹਰਚਰਨ ਭੁੱਲਰ ਨੂੰ, ਤਾਂ ਉਹ 'ਚ ਅ, ਹੁਣ ਤੱਕ ਦਾ ਜਿਹੜਾ ਪਤਾ ਲੱਗ ਰਿਹਾ ਸੀਗਾ ਕਿ ਅ, ਕਿਸੇ ਵਪਾਰੀ ਤੋਂ ਲਗਾਤਾਰ ਪੈਸੇ ਨੇ ਜਿਹੜੇ ਉਹ ਮੰਥਲੀ ਤੌਰ ਤੇ ਲਏ ਜਾ ਰਹੇ ਸੀਗੇ। ਹਾਲਾਂਕਿ ਇਸ ਪੂਰੇ ਮਾਮਲੇ ਨੂੰ ਲੈ ਕੇ ਕਨਕਲੂਡ ਜਦੋਂ ਸੀਬੀਆਈ ਕਰੂਗੀ, ਕਿੰਨੇ ਕੁ ਇਨ ਫੈਕਟਸ ਦੇ ਵਿੱਚ ਸੱਚਾਈ ਹੈ ਉਹ ਪਤਾ ਲੱਗੂਗਾ। ਪਰ ਅੱਜ ਰਾਤ ਅ, ਲੱਗ ਸਕਦਾ ਕਿ ਜਿਹੜਾ ਕੈਸ਼ ਹੁਣ ਤੱਕ ਇੱਥੋਂ ਮਿਲਿਆ ਉਹਦੀ ਅ, ਅ, ਬਰਾਮਦਗੀ ਤੋਂ ਬਾਅਦ ਉਹਨੂੰ ਗਿਣ ਕੇ ਜਦੋਂ ਹੁਣ ਕਨਕਲੂਡ ਕਰਨਾ ਹੈ, ਤਾਂ ਉਹ ਤੋਂ ਬਾਅਦ ਪਤਾ ਲੱਗ ਪਾਊਗਾ ਕੈਸ਼ ਦੇ ਨਾਲ ਨਾਲ ਹੋਰ ਕੀ ਕੁਝ ਮਿਲੇਗਾ। ਵੀਡੀਓ ਜਰਨਲਿਸਟ ਜਗਦੀਸ਼ ਦੇ ਨਾਲ ਸੁਮੀਤ ਸਿੰਘ, Rozana Spokesman ਟੀਵੀ, ਚੰਡੀਗੜ੍ਹ।